ਲਓ ਜੀ, ਸਪੈਸ਼ਲ ਝਲੂੰਗਾ ਹੋ ਗਿਆ ਤਿਆਰ। ਆਹ ਵੇਖੋ, ਆਹ ਗੁੱਦ ਪਾਈ ਆ, ਮੈਂ ਨਾ ਮੋਢਾ ਮਜਾਲ ਆ ਬਹਿ ਜੇ। ਤੇ ਤੁਸੀਂ ਬਣਵਾ ਲਓ ਬਾਈ, ਐਵੇਂ ਮੋਢੇ ਆਪਦੇ ਖਪਾਈ ਜਾਂਦੇ ਹੁੰਦੇ ਆ। ਬਾਕੀ ਕਈਆਂ ਦੇ ਤਾਂ ਬਣੇ ਆ ਤੇ ਪਰ ਇਹ ਸਪੈਸ਼ਲ ਬਣਾਇਆ ਬਈ, ਬਹੁਤ ਘੈਂਟ ਝਲੂੰਗਾ ਬਣਾਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਲਓ ਜੀ, ਲੋਕਾਂ ਨੇ ਝੋਨਾ ਲਾ ਦਿੱਤਾ ਆਂਢ ਗੁਆਂਢ ਆਪਣੇ, ਤੇ ਆਪਾਂ ਵੀ ਅੱਜ ਪਾਣੀ ਦਿੱਤਾ ਛੱਡ। ਤੇ ਹੁਣ ਦੋ ਤਿੰਨ ਦਿਨਾਂ ਚ ਆਹ ਵਾਹਣ ਹੋ ਜਾਵੇ, ਦੋ ਕੁ ਦਿਨ ਗਿੱਲਾ ਕਰ ਲਾਂਗੇ, ਫਿਰ ਤੀਜੇ ਦਿਨ ਕੱਦੂ ਕਰਾਂਗੇ। ਆਪਣੇ ਕੱਦੂ ਕਹਿੰਦੇ ਆ, ਕਿਸੇ ਏਰੀਏ 'ਚ ਰਫੱਡ ਕਹਿੰਦੇ ਆ, ਕਿਤੇ ਚਿੱਕੜ ਕਹਿੰਦੇ ਆ। ਸਾਡੇ ਉਧਰ ਮਾਝੇ ਏਰੀਏ ਦੇ ਵਿੱਚ ਚਿੱਕੜ ਕਹਿੰਦੇ, ਕੋਈ ਰਫੱਡ ਕਹਿੰਦਾ ਫਿਰੋਜ਼ਪੁਰ ਏਰੀਏ ਦੇ ਵਿੱਚ, ਤੇ ਇੱਧਰ ਕਹਿੰਦੇ ਆ ਮਾਲਵੇ 'ਚ ਕੱਦੂ ਕਰਨਾ। ਤੇ ਬਾਕੀ ਬਾਬੇ ਦਾ ਨਾਂ ਲੈ ਕੇ ਪ੍ਰਸ਼ਾਦ ਵੰਡ ਕੇ ਆਪਾਂ ਕੰਮ ਸ਼ੁਰੂ ਕਰਤਾ। ਤੇ ਹੁਣ ਬਾਬੇ ਨਾਨਕ ਨੇ ਮਿਹਰ ਕਰਨੀ ਆ। ਬਾਬੇ ਨਾਨਕ ਦੀ ਮਿਹਰ ਸਦਕਾ ਹੀ ਸਾਰਾ ਕਾਰਜ ਸਵਾਰਿਆ ਜਾਣਾ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਭੇ ਕਾਰਜ ਆਪੇ ਸਵਾਰੇ ਜਾਣੇ ਆ। ਤੇ ਬਾਬਾ ਨਾਨਕ ਮਿਹਰ ਕਰੇ, ਸੁੱਖ ਸੁਖਾਨਾ ਝੋਨਾ ਲੱਗ ਜੇ। ਤੇ ਮੌਸਮ ਅੱਜ ਥੋੜਾ ਜਿਹਾ ਗਰਮ ਆ, ਪਹਿਲਾਂ ਸਾਰੇ ਦਿਨ ਠੰਡਾ ਸੀ, ਹੁਣ ਮੌਸਮ ਥੋੜਾ ਜਿਹਾ ਹੈਗਾ ਗਰਮ। ਤੇ ਬਾਕੀ ਚਲੋ ਬਾਬਾ ਆਪੇ ਮੀਂਹ ਪਾਊਗਾ, ਲਾਈਟ ਚੱਲਦੀ ਰਵੇ। ਤੇ ਆਪਾਂ ਕੰਮ ਸ਼ੁਰੂ ਕਰਤਾ ਤੇ ਅੱਜ ਹੈਗਾ ਆਪਣਾ ਪਹਿਲਾ ਦਿਨ। ਤੇ ਦੇਖਦੇ ਆਂ ਬਈ ਕਿੰਨੇ ਦਿਨਾਂ 'ਚ ਝੋਨਾ ਲੱਗਦਾ ਤੇ ਕੀ ਹਿਸਾਬ ਕਿਤਾਬ ਆ। ਦੇਖਦੇ ਆਂ ਬੰਦੇ ਕੱਲ ਨੂੰ ਆਉਂਦੇ ਆ ਕਿ ਪਰਸੋਂ ਆਉਂਦੇ ਆ। ਕੱਲ ਨੂੰ ਕਹਿੰਦੇ ਸੀ, ਵਿੱਚ ਅੱਜ ਕਹਿੰਦੇ ਸੀ, ਚੱਲ ਜਦੋਂ ਆਉਣਗੇ ਲੱਗ ਜਾਣਗੇ। ਤੇ ਬਾਕੀ ਆਨੰਦ ਹੈ ਪੂਰਾ। ਹੁਣ ਮੈਂ ਬੰਨੇ ਬੁੰਨੇ ਸਾਰੀਆਂ ਵੱਟਾਂ ਦੇ ਬੰਨ੍ਹਤੇ, ਜਿਹੜੀਆਂ ਪਿਛਲੇ ਵੀਡੀਓ 'ਚ ਆਪਾਂ ਵੱਟਾਂ ਪਾਈਆਂ ਸੀ, ਅੱਜ ਆਪਾਂ ਬੰਨੇ ਬੁੰਨੇ ਸਾਰੇ ਬੰਨ੍ਹਤੇ ਆ। ਤੇ ਹੁਣ ਪਾਣੀ ਬਸ ਛੱਡਣਾ ਤੇ ਬੰਦਿਆਂ ਨੇ ਝੋਨਾ ਲਾ ਦੇਣਾ। ਤੇ ਬਸ ਬਾਬਾ ਨਾਨਕ ਮਿਹਰ ਕਰੇ। ਤੇ ਮੋਟਰ ਚੱਲੀ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ, ਜਾ ਕੇ ਚਾਹ ਚੂ ਪੀਂਦੇ ਹਾਂ। ਅੱਜ ਮੈਂ ਵੇਲ ਨਾਲ ਹੀ ਗੁਰਦੁਆਰੇ ਉਹ ਮੱਥਾ ਟੇਕ ਕੇ ਸਿੱਧਾ ਹੀ ਘਰੇ ਆ ਗਿਆ ਸੀਗਾ। ਹਾਂ, ਸਿੱਧਾ ਹੀ ਘਰੋਂ ਗੁਰਦੁਆਰੇ ਤੇ ਗੁਰਦੁਆਰੇ ਖੇਤ ਆ ਗਿਆ ਸੀ। ਤੇ ਹੁਣ ਖੇਤੋਂ ਆਪਾਂ ਚੱਲਦੇ ਆਂ, ਕੇਰਾਂ ਮੂੰਹ ਮੈਂ ਲਾ ਕੇ ਪਾਣੀ ਦਿੱਤਾ ਛੱਡ, ਮੋਟਰ ਚੱਲੀ ਜਾਂਦੀ ਆ। ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ, ਪੀਨੇ ਜਾ ਕੇ ਚਾਹ ਚੂ। ਮੈਂ ਲੈਣ ਗਿਆ ਸੀ ਕੱਦੂ, ਉਸਤਾਦ ਜੀ ਕਹਿੰਦੇ ਵੀ ਅੱਜ ਕੱਦੂ ਬਣਾ ਲੈਨੇ ਆ। ਤੇ ਉੱਥੇ ਬਾਈ ਆਉਂਦਾ ਹੁੰਦਾ ਆਪਣੇ ਚੌਂਕ ਜੇ ਚ, ਖੋਸਿਆਂ ਵਾਲੀ ਧਰਮਸ਼ਾਲਾ 'ਚ ਕੱਦੂ। ਉਹਦੇ ਕੋਲ ਕੱਦੂ ਹੈ ਨਹੀਂ ਸੀ ਤੇ ਦੇਸੀ ਫਲੀਆਂ ਸੀਗੀਆਂ। ਤੇ ਸ਼ੇਰ ਸਿੰਘ ਬਰਾੜ ਨੇ ਬਈ ਧੱਕੇ ਨਾਲ ਹੀ ਦੇਸੀ ਫਲੀਆਂ ਦਵਾਤੀਆਂ, ਕਹਿੰਦਾ ਨਹੀਂ ਅੱਜ ਇਹ ਹੀ ਦਵਾਉਣੀਆਂ। ਤੇ ਆ ਹੁਣ ਫਲੀਆਂ ਬਣਾਉਣ ਲੱਗਿਆ ਵੀ ਦੇਸੀ। ਤੇ ਆਹ ਦੇਖੋ, ਬਹੁਤ ਵਧੀਆ ਵੀ ਦੇਸੀ ਫਲੀਆਂ।
ਬਹੁਤ ਵਧੀਆ।
ਤੇ ਕਹਿੰਦਾ ਵੀ ਇਹ ਹੀ ਅੱਜ ਬਣਾਉਣੀਆਂ ਸੀ, ਤਾਂ ਹੁਣ ਧੱਕੇ ਨਾਲ ਬਣਵਾਤੀਆਂ।
ਲੈ।
ਆ ਧੱਕੇ ਨਾਲ ਹੀ ਦਵਾਤੀਆਂ।
ਅੱਛਾ।
ਕਹਿੰਦਾ ਵੀ ਫਲੀਆਂ ਹੀ ਲੈ ਕੇ ਜਾਓ। ਲਓ ਜੀ, ਸ਼ੇਰ ਸਿੰਘ ਬਰਾੜ ਜੀ, ਅਸੀਂ ਲੈ ਆਂਦੀਆਂ ਫਲੀਆਂ ਤੇ ਹੁਣ ਅਸੀਂ ਬਣਾਉਣ ਵੀ ਲੱਗੇ ਆ। ਧੰਨਵਾਦ ਤੁਹਾਡਾ ਫਲੀਆਂ ਦਵਾਉਣ ਲਈ ਬਾਈ, ਧੰਨਵਾਦ, thank you. ਲੈਣ ਕੱਦੂ ਗਏ ਸੀ, ਦਵਾਤੀਆਂ ਫਲੀਆਂ, ਧੰਨਵਾਦ। ਕਹਿੰਦਾ ਵੀ ਧੱਕੇ ਨਾਲ ਹੀ, ਪੈਸੇ ਵੀ ਉਹ ਦਿੰਦਾ ਸੀ, ਮੈਂ ਕਿਹਾ ਨਹੀਂ ਉਹ ਭਰਾਵਾ, ਮੈਂ ਪੈਸੇ ਆਪੇ ਦੇ ਦੂੰਗਾ। ਤੇ ਧੰਨਵਾਦ ਬਾਈ ਪਿਆਰ ਦੇਣ ਲਈ, ਤੇ ਐਦਾਂ ਹੀ ਪਿਆਰ ਦਿੰਦੇ ਰਹੋ, ਸਾਰੇ ਪਿਆਰ ਨਾਲ ਰਹੋ। ਇੱਥੇ ਕੁਛ ਨਹੀਂ ਲੈ ਜਾਣਾ, ਜੇ ਹੱਸ ਕੇ ਕੋਈ ਬੋਲ ਲੈਂਦਾ ਦੋ ਸ਼ਬਦ ਤੇ ਮਨ ਖੁਸ਼ ਹੋ ਜਾਂਦਾ ਤੇ ਨਾਲੇ ਅਗਲਾ ਖੁਸ਼ ਹੋ ਜਾਂਦਾ। ਤੇ ਇਦਾਂ ਹੀ ਜਿਉਂਦੇ ਵਸਦੇ ਰਹੋ ਤੇ ਸਾਰਿਆਂ ਨਾਲ ਹੀ ਪਿਆਰ ਕਰੋ, ਸਾਰਿਆਂ ਦਾ ਸਤਿਕਾਰ ਕਰੋ।
ਤੇ ਹੁਣ ਅਸੀਂ ਬਣਾਉਂਦੇ ਆ ਦੇਸੀ ਫਲੀਆਂ ਤੇ ਫਿਰ ਖਾਂਦੇ ਆ ਰੋਟੀ ਪਾਣੀ। ਉਸਤਾਦ ਜੀ ਸਾਡੇ ਆਲੂ ਪਾਉਣਗੇ ਹਨਾ?
ਹਾਂਜੀ।
ਅਸੀਂ ਨਹੀਂ ਵੈਸੇ ਕਦੇ ਆਲੂ ਪਾਏ ਤੇ ਸਾਡਾ ਉਸਤਾਦ ਕਹਿੰਦਾ ਵੀ ਆਲੂ ਪਾ ਕੇ ਫਲੀਆਂ ਬਣਾਉਂਦੇ ਆ।
ਮੈਨੂੰ ਸਵਾਦ ਨਹੀਂ ਲੱਗਦੇ।
ਕਈ ਪਾਉਂਦੇ ਆ ਹਨਾ, ਅਸੀਂ ਨਹੀਂ ਸੀ ਪਹਿਲਾਂ ਪਾਉਂਦੇ ਹੁੰਦੇ।
ਹਾਂਜੀ। ਇਹ ਕਰਾਰੀਆਂ ਬਣ ਜਾਂਦੀਆਂ ਆਲੂ ਹਨਾ।
ਤੇ ਉਸਤਾਦ ਸਾਡਾ ਫਿਰ ਪਾਉਂਦਾ ਆਲੂ। ਤੇ ਚਲੋ ਦੇਖਦੇ ਆ ਕਿੱਦਾਂ ਦਾ ਟੇਸਟ। ਤੇ ਬਾਕੀ ਖੇਤ ਆਪਣੀ ਮੋਟਰ ਚੱਲੀ ਜਾਂਦੀ ਹੈ ਤੇ ਹੁਣ ਆ ਕੇ ਚਾਹ ਪੀਤੀ ਆ ਤੇ ਰੋਟੀ ਖਾ ਕੇ ਹੁਣ ਫੇਰ ਖੇਤ ਜਾਵਾਂਗੇ। ਤੇ ਅੱਜ ਅੱਜ ਉਸਤਾਦ ਸਾਡੇ ਦਾ ਹੱਲ ਵੀ ਕਰਾਉਣਾ। ਵਿਖਾਈ ਅੰਗੂਠਾ। ਲੈ ਰਾਤ ਵੀ ਬੰਨਿਆ ਸੀ, ਗੱਲ ਬਣੀ ਨਹੀਂ। ਹੁਣ ਆਪਾਂ ਚੱਲੀਏ ਡਾਕਟਰ ਕੋਲੇ ਹਨਾ, ਕਰਾਈਏ ਹੱਲ ਇਹਦਾ, ਇਹਨੂੰ ਇਹਨੂੰ ਨੱਪ ਕੇ ਫੇਹਣਾ ਹੀ ਪੈਣਾ।
ਹਾਂਜੀ, ਇਹ ਤਾਂ ਬਹੁਤ ਔਖੇ ਆ।
ਹਾਂ, ਬਣ ਗਈ।
ਹਾਂਜੀ, ਬਿਲਕੁਲ ਕੌਲੀ 'ਚ ਚੈੱਕ ਕਰ ਲਈ ਜੀ।
ਲਓ ਜੀ, ਕਹਿੰਦੇ ਫਲੀਆਂ ਵੀ ਬਣ ਗਈਆਂ। ਉਸਤਾਦ ਸਾਡੇ ਦਾ ਹੱਥ ਵੀ ਪੀੜ ਹੁੰਦਾ ਤੇ ਵਿਚਾਰੀ ਨੇ ਫਿਰ ਵੀ ਬਣਾ ਲਈ, ਕਿਉਂਕਿ ਖੇਤ ਆਪਣੀ ਚੱਲਦੀ ਮੋਟਰ। ਲਓ ਜੀ, ਫਲੀਆਂ ਬਣਾ ਦਈਆਂ, ਖਾ ਲਈਏ ਹੁਣ।
ਹਾਂਜੀ ਹਾਂਜੀ, ਖਾਓ ਜੀ ਮੱਖਣੀ ਪਾ ਕੇ ਲੱਸੀ ਬਣੀ।
ਚਲੋ ਜੀ, ਬਚ ਗਈ ਫਿਰ।
ਹਾਂਜੀ, ਅੱਜ ਫਿਸ ਗਿਆ।
ਲਓ ਜੀ, ਮੈਂ ਹੁਣੇ ਖੇਤੋਂ ਆਇਆ ਤੇ ਆਉਂਦਿਆਂ ਨੂੰ ਉਸਤਾਦ ਨੇ ਰੇਸ਼ਾ ਸਾਰਾ ਹੀ ਕੱਢ ਲਿਆ। ਮੈਂ ਤਾਂ ਡਾਕਟਰ ਦੇ ਜਾਣ, ਕਿਵੇਂ ਹੋਇਆ ਇਹ?
ਬਸ ਉਹ ਵੱਜ ਕੇ ਫੱਟੀ ਜੀ ਨਿਕਲ ਗਿਆ, ਪੋਚਾ ਜਿਹਾ ਲਾਉਂਦੇ।
ਅੱਛਾ, ਕਿਤੇ ਵੱਜ ਗਿਆ ਹੱਥ।
ਹਾਂਜੀ, ਤੇ ਫਿਸ।
ਵਧੀਆ ਹੋ ਗਿਆ, ਹੱਥ ਵੱਜ ਗਿਆ ਸਮਾਂ ਉਵੇਂ ਸੂਈ ਸਾਈ ਮਰਾਉਣ ਨੂੰ। ਹੁਣ ਤਾਂ ਹੋ ਗਿਆ ਸੌਫਟ ਜਿਹਾ ਹੋਇਆ, ਪਿਆ ਫਰਕ।
ਹਾਂਜੀ।
ਚੱਲ ਹੁਣ ਇਹਨੂੰ ਐਉਂ ਕਰੀਏ, ਇੱਥੇ ਕੋਈ ਦਵਾਈ ਲਿਆ ਕੇ ਤੇ ਪੱਟੀ ਕਰ ਲਾ ਨਾ। ਹਾਂ, ਮਾਸ ਜਿਹਾ ਸਾਰਾ ਲੈ ਜਾਊਗਾ, ਪੋਪਲਾ ਜਿਹਾ ਉੱਤੋਂ ਫੁੱਲਾ ਜਿਹਾ।
ਆਹ ਬਾਹਲਾ ਪੋਲਾ ਜਿਹਾ ਹੋ ਗਿਆ ਮਾਸ। ਬਸ ਉਹਨੇ ਜ਼ਖਮ ਜਿਹਾ ਸੈੱਟ ਕਰ ਲਈਏ।
ਹਾਂ, ਚੱਲ ਕੋਈ ਨੀ। ਚਲ ਰੋਟੀਆਂ ਤੋਂ ਬਹੁਤ ਔਖੀ ਸੀ ਵਿਚਾਰੀ।
ਔਖੀ ਬਹੁਤ ਰਹੀ ਤਿੰਨ ਚਾਰ ਦਿਨ। ਬਹੁਤ ਔਖੀ ਸੀ ਮੈਂ, ਲਾਉਂਦੀ ਉਵੇਂ ਹੀ ਸੀ ਫਿਰ।
ਹਾਂ, ਚੱਲ ਚੰਗਾ ਹੋ ਗਿਆ, ਵੱਜ ਗਿਆ, ਕੰਮ ਨਿਬੜਿਆ। ਹੁਣ ਇੱਕ ਵੱਜ ਗਿਆ ਤੇ ਹੁਣ ਰੈਸਟ ਕਰਦੇ ਆਂ, ਚਾਹ ਪੀ ਲਈ ਆ। ਇੱਕ ਕਿਆਰਾ ਭਰ ਗਿਆ, ਦੂਜੇ ਨੂੰ ਮੋਟਰ ਆਪਾਂ ਦੇਤੀ ਆ ਛੱਡ, ਤੇ ਕੱਲ ਨੂੰ ਦੋ ਕਿਆਰੇ ਕੱਦੂ ਕਰ ਦਿਆਂਗੇ। ਪਰਸੋਂ ਆਊਗੀ ਡਬਲ।
ਦੋ ਵੱਜ ਚੱਲੇ ਪਾਪਾ।
ਦੋ ਵਜੇ ਚੱਲੇ?
ਹਾਂਜੀ, ਟਾਈਮ ਵੇਖ ਲਓ, ਇੱਕ ਪੰਤਾਲੀ ਹੋਏ ਆ।
ਹੈਂ, ਅੱਛਾ, ਫਿਰ ਮੈਂ ਹੀ ਗਲਤ ਹਾਂ। ਸਾਲ ਅਸੀਂ ਤਾਂ ਉਲਝੇ ਰਹੇ ਮਾਮੂ ਯਾਰ, ਇੰਨੇ ਸਾਲ ਅਸੀਂ ਤਾਂ ਉਲਝੇ ਹੀ ਰਹੇ ਆ। ਮੋਢੇ ਵਢਾ ਲਏ, ਹੱਥ ਵਢਾ ਲਏ। ਅੱਜ ਬਈ ਅਸੀਂ ਬਣਾਉਣ ਲੱਗੇ ਆ ਰੇਹ ਪਾਉਣ ਵਾਸਤੇ ਚਲੂੰਗਾ। ਆਹ ਵੇਖ ਲੋ ਕਿੱਡਾ ਵਧੀਆ ਕੱਪੜਾ ਲਾਉਣ ਲੱਗਾ। ਇਹਨੂੰ ਮੈਂ ਕਿਹਾ ਵੀ ਮੋਢਾ ਨਹੀਂ ਪੀੜ ਹੋਣਾ ਚਾਹੀਦਾ। ਕੱਲ ਯਾਰ ਮੈਂ ਨਾ ਉਹ ਜਿਵੇਂ ਅੱਗੇ ਸੈਂਪਲ, ਉਹਨੇ ਮੇਰਾ ਮੋਢਾ ਹੀ ਸਾਰਾ ਦੁਖਣ ਲਾਤਾ। ਹੁਣ ਫਿਰ ਬਣਾ ਦੇਗਾ ਵਧੀਆ?
ਬਣ ਗਿਆ ਬਾਨਾ ਕਦੋਂ।
ਹੈਂ, ਕੱਪੜਾ ਤਾਂ ਬਾਹਲਾ ਸੋਹਣਾ ਲਾਈ ਜਾਂਦਾ ਯਾਰ।
ਕੱਪੜਾ ਵਾਕਈ ਐਂਡ, ਕੱਪੜਾ ਵਾਕਈ ਐਂਡ ਆ।
ਹੈਂ, ਆ ਫਰੰਟ ਤੇ ਲੱਗੂਗਾ ਜਿੱਥੋਂ ਹੱਥ ਪਾ ਕੇ ਆਪਾਂ ਲੈ ਵੀ ਤੁਹਾਨੂੰ ਸਾਰਾ ਬਣਦਾ ਹੀ ਵਿਖਾਉਨੇ ਆ। ਦੋ ਮਿੰਟ ਖੜ ਜਾਓ, ਲਾਈਟ ਗਈ ਚਲੀ ਆ। ਇੱਕ ਹੀ ਬਣਾਉਣਾ ਹਜੇ ਆਪਾਂ ਤੇ ਫਿਰ ਤੁਹਾਨੂੰ ਦੱਸਦੇ ਆ ਇਹ ਕਿਵੇਂ ਬਣਾਉਂਦਾ ਇਹ ਤੇ ਰੇਟ ਕੀ ਹੈ ਇਹਦਾ।
ਜੀ। ਮੰਮੂ ਕਹਿੰਦਾ ਵੀ ਆਪਾਂ ਅੱਗੇ ਤਾਂ ਵੀ ਨਾਰਮਲ ਹੀ ਬਣਾਉਂਦੇ ਆ ਤੇ ਝਲੂੰਗਾ ਤੈਨੂੰ ਬਣਾ ਕੇ ਦੇਣਾ, ਕਹਿੰਦਾ ਜਿਹੜਾ ਸਪੈਸ਼ਲ ਆ। ਤੇ ਹੁਣ ਸਪੈਸ਼ਲ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਸਪੈਸ਼ਲ ਬਣਦਾ। ਬਾਕੀ ਇਹ ਕਹਿੰਦਾ ਵੀ ਲੀਕ ਨਹੀਂ ਮੈਂ ਕਰਨਾ, ਫਿਰ ਕਾਪੀ ਹੋ ਜਾਂਦੀ ਆ। ਤੇ ਬਾਕੀ ਆਪਾਂ ਸਪੈਸ਼ਲ ਅੱਜ ਬਣਵਾਉਣਾ ਤੇ ਦੇਖਦੇ ਆ ਫਿਰ ਜਦੋਂ ਬਣ ਗਿਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਾਉਂਦਾ ਮੁੰਡਾ। ਮਾਰ ਪੂਰਾ ਕੰਮ ਬਹੁਤ ਆ, ਦੇਖ ਲਓ ਖਲਾਰਾ ਕਿੰਨਾ ਪਿਆ, ਕੰਮ ਬਹੁਤ ਜ਼ਿਆਦਾ ਆ। ਖਿੱਚ ਕੇ ਕੰਮ ਕਢਾਇਆ, ਮੈਂ ਕਿਹਾ ਮੇਰਾ ਝਲੂੰਗਾ ਬਣਾ ਕੇ ਦੇ, ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ ਆ ਬਣਵਾਉਂਦੇ ਨੂੰ ਤੇ ਬਸ ਟਾਈਮ ਹੀ ਨਹੀਂ ਲੱਗਾ। ਪੂਰਾ ਮਿਣ ਕੇ ਬਣਾਉਂਦਾ ਜਿਵੇਂ ਟੇਲਰ ਕੱਪੜੇ ਸਿਉਂਦਾ ਨਾ।
ਫੇਰ ਹੀ ਫੇਰ ਹੀ ਗੱਲ ਬਣਨੀ ਆ, ਗੱਲ ਹੀ ਫਿਰ ਬਣਨੀ ਆ।
ਹੈ ਮੈਂ ਕਿਹਾ ਗੱਲ ਹੀ ਫਿਰ ਬੰਨੀ ਆ।
ਹੂੰ।
ਲਓ ਵੀ ਅੱਜ ਸਪੈਸ਼ਲ ਝਲੂੰਗਾ ਤਿਆਰ ਹੋਣਾ। ਇਹ ਵੀਡੀਓ ਇਗਨੋਰ ਨਾ ਕਰਿਓ ਵੀ ਕਿਤੇ ਨਾਰਮਲ ਆ, ਸਿੰਪਲ ਨਹੀਂ, ਇਹ ਸਪੈਸ਼ਲ ਝਲੂੰਗਾ ਬਣਾਉਣ ਲੱਗਾ। ਵੇਲੋ ਥੋੜੀ ਥੋੜੀ ਕਟਿੰਗ ਵੀ ਕਰਦਾ, ਬਰੀਕ ਚੌਰਸ ਬਣਾਤਾ ਮੇਰੇ ਵੀਰ ਨੇ। ਹਾਂ ਤਾਂ ਹੀ ਸਪੈਸ਼ਲ ਬਣਨਾ ਹੈ। ਲਓ ਬਈ ਗੁੱਦੀ ਗੱਦੀ ਗੱਦੀ ਗੁੱਦੀ ਪਾ ਕੇ ਫਿਰ ਬਣਾਊਗਾ ਐਨ ਪੂਰਾ ਘੈਂਟ ਮਿਹਨਤੀ ਗਿਣਤੀ ਕਰਕੇ। ਬਾਕੀ ਫਰੰਟ ਸਾਰਾ ਲਾਤਾ ਇਹਨੇ, ਹੁਣ ਦੇਖਦੇ ਹਾਂ ਕਿਵੇਂ ਬਣਾਉਂਦਾ ਬਈ। ਹੁਣ ਕਿਵੇਂ ਮੋਢਾ ਪੀੜ ਕਰ ਜੂਗਾ। ਲਓ ਬਈ ਆਮ ਨਹੀਂ, ਇਹ ਕਹਿੰਦਾ ਇੱਕ ਲਾਲ ਰੰਗ ਦੀ ਗੁੱਦ ਵੀ ਪੈਣੀ ਆ। ਆਹ ਉਦੋਂ ਵੀ ਪੋਲੀ ਆ, ਇੱਕ ਆਪਾਂ ਪਾਤੀ ਪਹਿਲਾਂ ਵਾਈਟ।
ਇਹ ਥੱਲੇ ਰਹਿਣੀ, ਇਹ ਮੋਢੇ ਤੇ ਟੱਚ ਕਰਾਉਣੀ ਹੈ।
ਆਹ ਮੋਢੇ ਤੇ ਟੱਚ ਕਰਨੀ ਉਤਲੇ ਪਾਸੇ ਹੈ। ਵਾਹ ਤੇਰੇ ਬਾਈ, ਆਹ ਸਪੈਸ਼ਲ ਝਲੂੰਗਾ ਹੁੰਦਾ ਬਾਈ। ਆਹ ਤਾਂ ਹੁਣ ਵੀਰ ਕੇ ਜੀ ਕਰੂਗਾ ਵੱਧ ਤੋਂ ਵੱਧ ਰੇਹ ਪਾਉਣ ਨੂੰ। ਹੈ ਵੀਰੇ ਵਾਲਾ ਝਲੂੰਗਾ ਲਾਈਏ ਨਾ। ਮੰਮੂ ਕਹਿੰਦਾ ਬਈ ਤੇਰਾ ਜੀ ਇਹ ਕਰੂਗਾ ਵੀ ਝਲੂੰਗਾ ਲਾਉਣਾ ਹੀ ਨਹੀਂ ਹੈ। ਮੰਮੂ ਐਵੇਂ ਹੀ ਗੱਲ।
ਸਹੀ ਹੈ ਬਾਈ।
ਹਾਂ
ਹੈਂ?
ਅਰੇ ਸਹੀ ਗੱਲ, ਵੱਧ ਹੀ ਨਾ ਪਈ ਜਾਵੇ, ਜਿੱਥੇ ਆਸਾ ਹਫਤੇ 'ਚ ਪਾਉਣੀ ਉਹਦੇ ਪੰਜੀ ਦਿਨ ਹੀ ਨਾ ਪਾਈ ਜਾਵਾਂ ਕਿਤੇ।
ਗਾੜੀ ਤੂੰ ਯਾਰ
ਚਾ ਚਾ ਜੀ ਕੰਮ ਹੋ ਜੇ ਸਾਰਾ ਹੈ।
ਚਾਰ ਚਾਰ ਹੀ ਕੰਮ ਹੋ ਜਾਏਗਾ ਸਾਰਾ।
ਨਹੀਂ ਠੀਕ ਆ ਫਿਰ, ਨਜ਼ਾਰਾ ਆ ਗਿਆ ਕਿ ਡਬਲ ਡਬਲ ਗੁੱਦੀਆਂ। ਜਿੰਨਾ ਚਿਰ ਆਪਾਂ ਨਾ ਕਰੀਏ ਨਾ ਕਰੀਏ, ਜਿੱਦੇ ਕੰਮ ਕਰਾਇਆ ਆਪਾਂ ਇੱਕ ਨੰਬਰ ਹੀ ਕਰਨਾ ਹੁੰਦਾ ਵਧੀਆ ਟੌਪ ਦਾ। ਲਓ ਜੀ ਸਪੈਸ਼ਲ ਝਲੂੰਗਾ ਹੋ ਗਿਆ ਤਿਆਰ। ਆਹ ਵੇਖੋ, ਆਹ ਗੁੱਦ ਪਾਈ ਆ, ਮੈਂ ਨਾ ਮੋਢਾ ਮਜਾਲ ਆ ਬਹਿ ਜੇ। ਤੇ ਤੁਸੀਂ ਬਣਵਾ ਲਓ ਬਾਈ, ਐਵੇਂ ਮੋਢੇ ਆਪਦੇ ਖਪਾਈ ਜਾਂਦੇ ਹੁੰਦੇ ਆ। ਬਾਕੀ ਕਈਆਂ ਦੇ ਤਾਂ ਬਣੇ ਆ ਤੇ ਪਰ ਇਹ ਸਪੈਸ਼ਲ ਬਣਾਇਆ ਬਈ, ਬਹੁਤ ਘੈਂਟ ਝਲੂੰਗਾ ਬਣਾਇਆ ਆ, ਨਜ਼ਾਰਾ ਆ ਗਿਆ। ਤੇ ਹੁਣ ਨਜ਼ਾਰਾ ਆਊਗਾ ਖਾਦ ਪਾਉਣ ਦਾ। ਕੀ ਰੇਟ ਆ ਬਈ ਇਹਦਾ ਸਪੈਸ਼ਲ ਵਾਲੇ ਦਾ?
ਸੱਤਰ ਰੁਪਏ।
ਸੱਤਰ ਰੁਪਈਏ। ਤੇ ਸਿੰਪਲ ਦੇ ਪੰਜਾਹ ਰੁਪਈਏ।
ਪੰਜਾਹ। ਉਹਦੇ ਪੰਜਾਹ।
ਇਹ ਬੱਬੂ ਮਾਨ ਦਾ ਫੈਨ ਆ। ਚੱਲ ਕੋਈ ਨਹੀਂ। ਲਓ ਜੀ ਤੁਸੀਂ ਕਮੈਂਟ ਕਰਿਓ ਵੀ ਘੈਂਟ ਆ ਇਹੋ ਜਿਹਾ ਝਲੂੰਗਾ ਬਣਾਇਆ ਤੁਸੀਂ ਸਪੈਸ਼ਲ ਵਾਲਾ ਕਿ ਨਹੀਂ। ਦੋ ਗੁੱਦਾਂ ਪਾਈਆਂ ਤੁਹਾਡੇ ਸਾਹਮਣੇ ਤੇ ਸੱਤਰ ਰੁਪਈਏ ਆ। ਸੱਤਰਾਂ ਰੁਪਈਆਂ 'ਚ ਕੋਈ ਮਾੜਾ ਨਹੀਂ ਮੇਰੇ ਹਿਸਾਬ ਨਾਲ ਤਾਂ। ਬਾਕੀ ਲੈਸ ਵੀ ਕਰ ਲੂਗਾ ਥੋੜਾ ਬਹੁਤਾ ਜੇ ਬਣਵਾਓਗੇ ਤਾਂ। ਐ ਬੰਦਾ ਸਿਆਣਾ ਕਿ ਨਹੀਂ ਮੰਮੂ?